Makkar ਸਾਹਿਬ, ਤੁਸੀਂ ਪਿੰਡ ਮੂਸੇ ਜਾ ਕੇ ਆਏ ਹੋ ਹਾਲ ਹੀ ਦੇ ਵਿੱਚ ਤੇ ਪਰਿਵਾਰ ਨੂੰ ਮਿਲੇ ਹੋ, ਮਾਤਾ ਪਿਤਾ ਦਾ ਕੀ ਆਖਣਾ ਹੁਣ?
ਰਵਰਿੰਦਰ ਜੀ, ਬਹੁਤ ਸਾਰੀਆਂ ਗੱਲਾਂ ਸਿੱਧੂ ਦੇ ਮਾਤਾ ਪਿਤਾ ਨੇ ਕੀਤੀਆਂ, ਪਰ ਜਿਹੜੀ ਸਭ ਤੋਂ ਵੱਧ ਦਿਲ ਚੀਰ ਦੇਣ ਵਾਲੀ ਗੱਲ ਹੈ, ਜਿਹੜੀ ਮੈਨੂੰ ਲੱਗਦਾ ਕਿ ਸਾਰੀ ਦੁਨੀਆ ਨੂੰ ਇਹ ਪਤਾ ਹੋਣੀ ਚਾਹੀਦੀ ਹੈ, ਉਹ ਇਹ ਹੈ ਕਿ ਉਸ ਹੌਸਲੇ ਵਾਲੇ ਪਿਓ ਨੇ, ਬਲਕੌਰ ਸਿੰਘ ਸਿੱਧੂ ਦੇ ਪਿਤਾ ਜਿਹੜੇ ਨੇ, ਮਾਤਾ ਪਿਤਾ ਕਹਿੰਦੇ ਆ ਕਿ ਮਰਨਾ ਸਭ ਨੇ ਹੈ ਇੱਕ ਦਿਨ। ਹੋ ਸਕਦਾ ਉਹ ਕਿਸੇ ਐਕਸੀਡੈਂਟ 'ਚ ਮਾਰਿਆ ਜਾਂਦਾ, ਹੋ ਸਕਦਾ ਉਹਨੂੰ ਅਟੈਕ ਆ ਜਾਂਦਾ ਤੇ ਦੁਨੀਆ ਤੋਂ ਚਲਿਆ ਜਾਂਦਾ, ਤੇ ਸ਼ਾਇਦ ਅਸੀਂ ਆਪਦੇ ਮਨ ਨੂੰ ਸਮਝਾ ਲੈਂਦੇ।
ਹੂੰ ਹੂੰ
ਜਿਸ ਤਰੀਕੇ ਨਾਲ ਮੇਰੇ ਪੁੱਤਰ ਨੂੰ ਉਹਨਾਂ ਨੇ ਕਿਹਾ ਮਾਰਿਆ,
ਬਰੂਟਲੀ ਜਿੰਨਾ ਹੋਇਆ ਉਹ ਬਹੁਤ,
ਜਿਹੜੀ ਮੌਤ ਉਹਨੂੰ ਦਿੱਤੀ ਹੈ, ਉਹ ਕਹਿੰਦੇ ਸਾਨੂੰ ਜੀਣ ਨਹੀਂ ਦਿੰਦੀ।
ਹੂੰ
ਇਹ ਮੌਤ ਮੇਰਾ ਪੁੱਤਰ ਡਿਜ਼ਰਵ ਨਹੀਂ ਕਰਦਾ ਸੀ।
ਜੀ
ਕਾਲਜ ਦੇ ਫਾਈਨਲ ਈਅਰ ਤੱਕ, ਚਾਰ ਸਾਲ ਦੀ ਡਿਗਰੀ ਹੁੰਦੀ ਹੈ ਮੇਰੇ ਖਿਆਲ ਨਾਲ ਇੰਜੀਨੀਅਰਿੰਗ ਦੀ, ਲੁਧਿਆਣੇ ਦੇ ਜੀਐਨਈ ਚ ਪੜ੍ਹਦਾ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਚ ਪੜ੍ਹਦਾ ਸਿੱਧੂ, ਸ਼ੁਭਦੀਪ ਸਿੰਘ ਸਿੱਧੂ, ਫਾਈਨਲ ਈਅਰ ਤੱਕ ਉਹਦੇ ਕੋਲੇ ਕੋਈ ਵਹੀਕਲ ਨਹੀਂ ਸੀਗਾ।
ਜੀ ਜੀ ਬਿਲਕੁਲ। ਹੂੰ
ਫਾਈਨਲ ਈਅਰ 'ਚ ਪਰਿਵਾਰ ਨੇ, ਮਾਂ ਪਿਓ ਨੇ ਇਹ ਪ੍ਰੋਮਿਸ ਕੀਤਾ, ਜੇ ਤੂੰ ਸੱਤਰ ਪਰਸੈਂਟ ਨੰਬਰ ਲੈ ਆਏਗਾ ਤੇ ਮੈਂ ਤੈਨੂੰ ਬੁਲਟ ਦਵਾ ਦੂੰਗਾ।
ਹੂੰ ਠੀਕ ਹੈ। ਹੂੰ
ਫਾਈਨਲ ਈਅਰ 'ਚ ਜਾ ਕੇ ਕਹਿੰਦੇ ਕਿ ਉਹਨੇ ਪਹਿਲੀ ਵਾਰੀ ਮੋਟਰਸਾਈਕਲ ਲਿਆ, ਪਹਿਲੀ ਵਾਰ ਉਹ ਮੋਟਰਸਾਈਕਲ ਤੇ ਚੜ੍ਹਿਆ। ਪੈਦਲ ਵੀ ਸਕੂਲ ਜਾਂਦਾ ਰਿਹਾ, ਸਾਈਕਲ ਤੇ ਵੀ ਸਕੂਲ ਜਾਂਦਾ ਰਿਹਾ, ਪਿਓ ਵੀ ਛੱਡ ਕੇ ਆਉਂਦਾ ਰਿਹਾ। ਔਰ ਜਦੋਂ ਕਹਿੰਦੇ ਕਿ ਫਾਰਮ ਭਰਨਾ ਸੀ, ਜਦੋਂ ਜਦੋਂ ਕਾਲਜ ਗਿਆ ਨਾ, ਜਿਹੜਾ ਜੀਐਨਈ ਕਾਲਜ, ਤੇ ਜਦੋਂ ਫਾਰਮ ਭਰਨਾ ਸੀਗਾ ਤੇ ਉਹਨੇ ਅੱਗੋਂ ਜਿੱਥੇ ਗਏ ਕਾਊਂਟਰ ਤੇ ਅੰਕਲ ਨਾਲ ਸੀਗੇ, ਤੇ ਉਹ ਮਖੌਲ 'ਚ ਕਿਹਾ ਫੇਸਬੁੱਕ ਚਲਾ ਲੈਣਾ?
ਹੂੰ
ਉਹ ਸੰਗ ਕੇ ਕਹਿੰਦਾ ਹਾਂਜੀ ਚਲਾ ਲੈਣਾ ਜੀ। ਕਹਿੰਦਾ ਲੈ ਫਿਰ ਤਾਂ ਭਰ ਲੇਗਾ, ਲੈ ਫਾਰਮ ਭਰ ਦੇ। ਤੇ ਉਹਨੇ ਸੰਗ ਕੇ ਜੇ ਫਾਰਮ ਭਰਿਆ। ਤੇ ਕਹਿੰਦੇ ਕਿ ਸਾਨੂੰ ਉਦੋਂ ਇਹ ਲੱਗਦਾ ਸੀ ਵੀ ਇਹ ਇੰਨਾ ਸਾਊ ਉੱਥੇ, ਜਿਹੜੀ ਮਾਤਾ ਦੱਸਣ ਲੱਗੇ ਕਿ ਮੈਂ ਜੂੜਾ ਕਰਦੀ ਸੀ ਤੇ ਮੈਂ ਕੀ ਮੇਰੇ ਵਾਸਤੇ ਉਹ ਇਮੋਸ਼ਨ ਸੀਗਾ।
ਹੂੰ ਹੂੰ
ਜੂੜਾ ਖੁੱਲਦਾ ਨਾ ਜਦੋਂ ਤੁਸੀਂ ਜੇ ਉਹ ਜੀਪ ਦੀ ਦੇਖੋ ਕਿ ਕਿਵੇਂ ਉਹਦਾ ਜੂੜਾ ਖੁੱਲਿਆ ਉੱਥੇ, ਉਹ ਤਸਵੀਰਾਂ ਉਹਨਾਂ ਨੂੰ ਪਰੇਸ਼ਾਨ ਕਰਦੀਆਂ, ਮੌਤ ਦਾ ਤਰੀਕਾ ਉਹਨਾਂ ਨੂੰ ਪਰੇਸ਼ਾਨ ਕਰਦਾ, ਉਹ ਉਹਨਾਂ ਨੂੰ ਦਿਨ ਰਾਤ ਚੈਨ ਨਹੀਂ ਦਿੰਦਾ, ਉਹ ਸੌਣ ਨਹੀਂ ਦਿੰਦਾ।
ਹੂੰ ਸ਼ਾਨ ਕਰਦੀਆਂ ਨੇ, ਬਿਲਕੁਲ। ਹੂੰ
ਉਹ ਕਹਿੰਦੇ ਕਿ ਸਾਡੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਹੈ, ਕੀ ਕਰਾਉਣਾ ਇਹ ਇਹ ਸਭ ਕੁਝ ਕਾਹਦੇ ਵਾਸਤੇ ਹੈ?
ਬਿਲਕੁਲ।
ਹਾਂ, ਪਰ ਇਨਸਾਫ ਖਾਤਰ ਇਹ ਲੜਾਈ ਲੜਨੀ ਹੈ, ਲੰਬੀ ਲੜਾਈ ਹੈ। ਬਹੁਤ ਜਜ਼ਬਾਤੀ ਹੋਇਆ ਅੰਕਲ ਕਹਿਣ ਲੱਗੇ ਕਿ ਅਸੀਂ ਨਾ ਕੰਧਾਂ 'ਚ ਵੱਜਦੇ ਫਿਰਦੇ ਹਾਂ।
ਹੂੰ
ਤੁਸੀਂ ਇਹ ਦੇਖੋ ਕਿ ਦਸ ਹਜ਼ਾਰ ਬੰਦਾ, ਪੰਦਰਾਂ ਹਜ਼ਾਰ ਬੰਦਾ ਸ਼ਨੀ ਐਤਵਾਰ ਉੱਥੇ ਹੁੰਦਾ ਰਾਓ ਜੀ। ਉਹਦੀ ਜਿੱਥੇ ਉਹ ਸਮਾਧ ਬਣਾਈ ਹੈ ਉੱਥੇ ਆਮ ਦਿਨਾਂ 'ਚ ਵੀ ਪੰਜ ਪੰਜ, ਕੱਲ੍ਹ ਜਦੋਂ ਅਸੀਂ ਗਏ ਹਾਂ ਵੀਕ ਡੇ ਸੀਗਾ, ਕੋਈ ਐਤਵਾਰ ਵੀ ਨਹੀਂ ਸੀ, ਤੇ ਰਾਮਪੁਰੇ ਦੇ ਨੇੜਿਓਂ ਬੱਸ ਭਰ ਕੇ ਪਿੰਡ ਦੇ ਬੰਦੇ ਉੱਥੇ ਆਏ ਸੀ।
ਜੀ, ਹੂੰ
ਉਹ ਦਸ ਪੰਦਰਾਂ ਮਿੰਟ ਅੰਦਰ ਵਿਚਾਰੇ ਰੋਟੀ ਪਾਣੀ ਖਾਣ ਤੇ ਬਾਹਰ ਭੀੜ ਲੱਗ ਜਾਂਦੀ ਹੈ।
ਹੂੰ ਹੂੰ
ਜੰਮੂ ਤੋਂ ਬੰਦਾ ਆਇਆ, ਇੱਕ ਇੰਗਲੈਂਡ ਤੋਂ ਇੱਕ ਪਰਿਵਾਰ, ਤੁਸੀਂ ਦੱਸ ਰਹੇ ਸੀ ਮੈਨੂੰ ਸ਼ਾਇਦ।
ਹੂੰ ਮੈਂ ਉਹੀ ਦੱਸ ਰਿਹਾ ਸੀ ਨਾ, ਉਹ ਜਗਰੂਪ ਇੰਟਰਵਿਊ ਕਰਕੇ ਆਇਆ ਜਿਹੜੀ, ਉਹ ਮੈਂ ਸੁਣ ਰਿਹਾ ਸੀਗਾ, ਹਜੇ ਰਾਅ ਮਟੀਰੀਅਲ ਸੀਗਾ। ਉਹ ਕਹਿੰਦੇ ਕਿ ਜਿਸ ਤਰੀਕੇ ਦੇ ਨਾਲ ਸਿੱਧੂ ਦੀ ਡੈਥ ਤੇ ਇਕੱਠ ਹੋਇਆ, ਉਹ ਕਹਿੰਦੇ ਜਾਂ ਸਿੱਧੂ ਮੂਸੇਵਾਲੇ ਦੇ ਹੋਇਆ ਜਾਂ ਉਹ ਕਹਿੰਦੇ ਲੇਡੀ ਡਾਇਨਾ ਵੇਲੇ ਹੋਇਆ ਸੀ। ਮਤਲਬ ਕਹਿਣ ਦਾ ਮਤਲਬ ਇਹ ਸੀ ਕਿ ਜਾਂ ਤਾਂ ਲੇਡੀ ਡਾਇਨਾ ਜਦੋਂ ਪੂਰੀ ਹੋਈ ਸੀ ਉਦੋਂ ਲੋਕ ਰੋਏ ਸੀ ਬਹੁਤ ਸੱਚੇ ਦਿਲ ਨਾਲ, ਦੂਸਰਾ ਉਹ ਕਹਿੰਦੇ ਸਿੱਧੂ ਦੇ ਕਰਕੇ ਰੋਏ ਨੇ ਬਹੁਤ।
ਲੇਡੀ ਡਾਇਨਾ ਦੇ ਵੀ ਜਾਣ ਤੋਂ ਬਾਅਦ ਕਿੰਨੇ ਲੋਕ ਲੇਡੀ ਡਾਇਨਾ ਦੇ ਉਹਦੇ ਤੇ ਅੱਜ ਜਾਂਦੇ ਹੋਣਗੇ, ਪਰ ਤੁਸੀਂ ਦੇਖੋ ਉੱਥੇ ਇਹ ਤੁਸੀਂ ਉਹਨਾਂ ਦਾ ਖਾਲੀਪਨ ਨਹੀਂ ਸਮਝ ਸਕਦੇ।
ਹੂੰ ਅੱਜ ਅੱਜ ਕੋਈ ਨਹੀਂ ਜਾਂਦਾ। ਹੂੰ
ਬੜੇ ਲੋਕ ਨਾ, ਮੈਂ ਕੱਲ ਇੱਕ ਪੋਲੀਟੀਸ਼ੀਅਨ ਦਾ ਫੋਨ ਆ ਗਿਆ ਰਾਓ ਜੀ, ਉਹ ਕਹਿਣ ਲੱਗ ਗਿਆ ਕਿ ਸਿੱਧੂ ਦੇ ਪਿਤਾ ਨਾ ਹੁਣ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਆ, ਥੋੜਾ ਇਹਨਾਂ ਨੂੰ ਆਪਾਂ ਨੂੰ ਦੇਖਣਾ ਚਾਹੀਦਾ ਹੈ ਕਿ ਇਹ ਵਿਚਾਰੇ ਠੀਕ ਨੇ ਜਾਂ ਨਹੀਂ ਠੀਕ ਹੈਗੇ।
ਜੀ
ਤੇ ਮੈਂ ਮਨ 'ਚ ਸੋਚਿਆ ਕਿ ਪੋਲੀਟੀਸ਼ੀਅਨਸ ਕਿੰਨੇ ਪੱਥਰ ਦਿਲ ਲੋਕ ਹੁੰਦੇ ਆ ਕਿ ਉਹਨਾਂ ਨੂੰ ਲੱਗਦਾ ਕਿ ਠੀਕ ਹੈ ਐਨਕਾਊਂਟਰ ਕਰਤੇ, ਚਾਰ ਬੰਦੇ ਫੜ ਤਾਂ ਲਏ, ਲਾਰੈਂਸ ਨੂੰ ਅਸੀਂ ਲੈ ਰੱਖਿਆ ਰਿਮਾਂਡ ਤੇ, ਹੋਰ ਅਸੀਂ ਦੱਸੋ ਕੀ ਕਰਦੀ ਹੈ, ਹਨਾ।
ਹੂੰ
ਇਹ ਇਹ ਇੱਕ ਰਵੱਈਆ ਹੈ ਕੀ ਗਿਆ। ਅਸੀਂ ਤਾਂ ਕਹਿੰਦੇ ਇੰਡਸਟਰੀ ਦਾ ਇੱਕ ਸੁਪਰਸਟਾਰ ਚਲਾ ਗਿਆ, ਹੁਣ ਉਹਦਾ ਕੋਈ ਗੀਤ ਨਹੀਂ ਆਉਣਾ।
ਜੀ
ਫੈਨ ਕਹਿੰਦਾ ਕਿ ਮੇਰਾ ਹੀਰੋ ਚਲਾ ਗਿਆ।
ਬਿਲਕੁਲ।
ਇਹ ਸਭ ਇਲਿਊਜ਼ਨ ਦੀ ਜ਼ਿੰਦਗੀ ਹੈ, ਇਹ ਖੋਖਲਾਪਨ ਹੈ। ਇਹ ਮਾਂ ਵਾਸਤੇ ਕੀ ਗਿਆ, ਤੁਸੀਂ ਉਹਦੇ ਜੀਣ ਦਾ ਤਾਂ ਮਕਸਦ ਹੀ ਚਲਾ ਗਿਆ ਨਾ।
ਹੂੰ ਬਿਲਕੁਲ ਬਿਲਕੁਲ ਸਹੀ ਸਹੀ ਆਖ,
ਮਾਂ ਪਿਓ ਦਾ ਉਹ ਭਾਵੇਂ ਸੁਪਰਸਟਾਰ ਹੋਵੇ ਤੇ ਭਾਵੇਂ ਮਾਂ ਤਾਂ ਆਪਦੇ ਨਸ਼ੇੜੀ ਪੁੱਤ ਨੂੰ ਵੀ ਉਵੇਂ ਹੀ ਪਿਆਰ ਕਰਦੀ ਹੈ, ਉਹ ਉਹਦੀਆਂ ਢੱਕਦੀ ਹੈ।
ਕੋਈ ਸਿੰਪਲ ਹੋਵੇ, ਬਿਲਕੁਲ।
ਉਹ ਪਿੰਡ 'ਚ ਜੇ ਕੋਈ ਨਸ਼ੇੜੀ ਪੁੱਤ ਹੈ ਤੇ ਉਹ ਮਾਂ ਢੱਕਦੀ ਰਹਿ ਜਾਂਦੀ ਸਾਰੀ ਜ਼ਿੰਦਗੀ ਉਹਦੀਆਂ, ਤੇ ਉਹ ਜਿਹਦਾ ਨਹੀਂ ਸੁਪਰਸਟਾਰ ਉਹਦੇ ਵਾਸਤੇ ਵੀ ਪੁੱਤ ਦਾ ਜਿਹੜਾ ਜਾਣਾ, ਤੁਸੀਂ ਦੇਖੋ ਕਿ ਉਹ ਮੀਆਂ ਮੁਹੰਮਦ ਬਖਸ਼ ਲਿਖਦੇ ਆ ਕਿ ਪੁੱਤ ਮਰੇ ਤਾਂ ਘਰ ਜਿਹੜਾ ਉਹ ਖਾਲੀ ਹੋ ਜਾਂਦਾ।
ਹੂੰ ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ। ਹੂੰ ਹੂੰ ਤੁਸੀਂ ਵੀ ਤਾਂ ਉੱਥੇ ਇੰਟਰਵਿਊ ਕਰਕੇ ਆਏ ਸੀ ਉਹ ਜਗਰਾਉਂ ਵਾਲੀ ਸਾਈਡ ਤੇ, ਉੱਥੇ ਜਿਹੜੇ ਪਿੰਡ ਦੇ ਵਿੱਚ ਬਹੁਤ ਨਸ਼ੇ ਵਾਲਾ, ਉੱਥੇ ਉਹ ਜਦੋਂ ਤੁਸੀਂ ਮਾਂ ਦੇ ਨਾਲ ਗੱਲ ਕਰਦੇ ਹੋ, ਉਹ ਕਹਿੰਦੀ ਵੈਸੇ ਤਾਂ ਉਹ ਹੈ ਪਰ ਕਹਿੰਦੀ ਮੈਨੂੰ ਨਹੀਂ ਕਦੇ ਕੁਛ, ਹਨਾ, ਮਤਲਬ ਉਹ ਮਾਂ ਦੇ ਇਮੋਸ਼ਨ ਨੇ।
ਦੇਖੋ, ਸੋ ਇਹ ਇਹ ਇਸ ਗੱਲ ਨੂੰ ਪੋਲੀਟੀਸ਼ੀਅਨ ਸਮਝਣ, ਸਮਾਜ ਸਮਝੇ, ਉਹ ਵਾਪਸ ਨਹੀਂ ਆ ਸਕਦਾ, ਪਰ ਉਹ ਇਨਸਾਫ ਜਿਹੜਾ ਸਿਰਫ ਇਹ ਨਹੀਂ ਹੈ ਜਿਹਨੇ ਚਾਰ ਗੋਲੀਆਂ ਚਲਾਤੀਆਂ ਉਹ ਇਕੱਲਾ ਕਾਤਲ ਥੋੜੀ ਹੈ।
ਹੂੰ ਜੀ
ਜਿਸ ਕਿਸੇ ਨੇ ਬਹਿ ਕੇ ਪਲਾਨ ਕੀਤਾ ਉਹ ਕਾਤਲ ਹੈ, ਜਿਹਦੇ ਜ਼ਿਹਨ ਚ ਆਇਆ ਕਿ ਇਹਨੂੰ ਮਰਵਾਉਣਾ ਉਹ ਕਾਤਲ ਹੈ, ਜਿਹੜਾ ਉਹਨੂੰ ਤੰਗ ਕਰਦਾ ਰਿਹਾ ਉਹ ਕਾਤਲ ਹੈ।
ਹੂੰ
ਅੰਕਲ ਦੱਸਦੇ ਸੀਗੇ ਕਿ ਤਿੰਨ ਸਾਲ ਕਹਿੰਦੇ ਕਈ ਵਾਰੀ ਨਾ ਅਸੀਂ ਗੱਡੀ ਦੇ ਮਗਰਲੇ ਪਾਸੇ ਰਿਵਾਲਵਰ ਲੋਡ ਕਰਕੇ ਤੇ ਇੱਕ ਤਾਂ ਮੂਹਰੇ ਨੂੰ ਚਲਾਉਣੀ ਹੈ ਤੇ ਇੱਕ ਬੰਦਾ ਮਗਰਲੀ ਸ਼ੀਸ਼ੇ ਤੋਂ ਮਗਰ ਦੇਖਦਾ ਰਹਿੰਦਾ ਸੀ ਵੀ ਪਿੱਛੇ ਕੋਈ ਗੋਲੀ ਮਾਰਨ ਵਾਲਾ ਤਾਂ ਨਹੀਂ ਆ ਰਿਹਾ। ਇਸ ਹਾਲਾਤਾਂ 'ਚੋਂ ਜੀਆ ਚਾਰ ਸਾਲ, ਕਿੰਨੀ ਔਖੀ ਜ਼ਿੰਦਗੀ।
ਬਿਲਕੁਲ
ਇੱਕ ਆਪਾਂ ਕਹਿ ਤਾਂ ਦਿੰਨੇ ਆ ਕਿ ਸਟਾਰਡਮ ਹੈ, ਸਟਾਰ ਹੈ, ਕਿਵੇਂ ਕਿਵੇਂ ਸੰਭਾਲਿਆ ਉਸ ਪਿਓ ਨੇ ਆਪਦੇ ਪੁੱਤ ਨੂੰ।
ਬੜਾ ਮੁਸ਼ਕਿਲ ਆ।
ਉਹ ਬਾਹਰਲੀ ਬੈਠਕ 'ਚ ਬੈਠੇ ਰਹਿੰਦੇ ਸੀ, ਬੜੇ ਵਾਰੀ ਉਹਨਾਂ ਨੇ ਇਹ ਗੱਲ ਦੱਸੀ ਕਿ ਮੈਂ ਤਾਂ ਸਾਰਾ ਦਿਨ ਬੈਠਕ 'ਚ ਬੈਠਾ ਹੀ ਦੇਖਦਾ ਰਹਿੰਦਾ ਸੀ ਕੌਣ ਆਇਆ ਕੌਣ ਗਿਆ। ਜਦੋਂ ਕੋਈ ਸ਼ੱਕੀ ਨਜ਼ਰ ਆਉਂਦਾ ਸੀ ਉਸੇ ਵੇਲੇ ਸਤਰਕ ਹੋ ਜਾਈਦਾ ਸੀਗਾ ਕਿ ਫਲਾਨਾ ਬੰਦਾ ਸ਼ੱਕੀ ਆ ਗਿਆ।
ਉਹ ਕਹਿੰਦੇ ਕਿ ਇਹ ਮੌਤ ਜੇ ਐਕਸੀਡੈਂਟ 'ਚ ਚਲਾ ਜਾਂਦਾ, ਅਟੈਕ ਹੋ ਜਾਂਦਾ, ਸ਼ਾਇਦ ਅਸੀਂ ਆਪਦੇ ਆਪ ਨੂੰ ਸਮਝਾ ਲੈਂਦੇ।
ਹੂੰ ਔਰ ਜਿਹੜੀ ਵੀਡੀਓ ਬਣੀ ਹੈ ਵੈਸੇ ਵੀ ਉਹ ਮੌਤ ਤੋਂ ਬਾਅਦ ਉਹ ਵਾਕਈ ਪਰੇਸ਼ਾਨ ਕਰਦੀ ਆ, ਹਰ ਇੱਕ ਨੂੰ ਪਰੇਸ਼ਾਨ ਕਰਦੀ ਆ।
ਪਰੇਸ਼ਾਨ ਕਰ ਪਰੇਸ਼ਾਨ ਕਰਦੀ ਹੈ। ਉਹਦਾ ਜੂੜਾ ਜਿਹੜਾ ਖੁੱਲ ਗਿਆ ਔਰ ਉਹ ਜਿਸ ਤਰੀਕੇ ਦੇ ਨਾਲ ਉਹ ਉਹ ਉਹਦੀ ਬਾਡੀ ਉੱਥੇ ਪਈ ਹੈ ਔਰ ਫਿਰ ਉਹ ਬਾਅਦ ਦੇ ਵਿੱਚ ਉਹਨੂੰ ਜਿਵੇਂ ਲਿਜਾਇਆ ਜਾਂਦਾ, ਉਹ ਪਰੇਸ਼ਾਨ ਕਰਦੀ ਹੈ ਸਾਰੀ ਜ਼ਿੰਦਗੀ।
ਤੇ ਉਹ ਤਾਂ ਇੱਕ ਲੋਕਾਂ ਦਾ ਜੋ ਇੰਨਾ ਲੋਕ ਜੁੜੇ ਨੇ।
ਨਹੀਂ ਦੇਖੋ, ਉਹਦੇ ਤੇ ਆਪਾਂ ਐਪੀਸੋਡ ਇੱਕ ਵੱਖਰਾ ਐਪੀਸੋਡ ਕਰਾਂਗੇ। ਉਹ ਇੱਕ ਇੱਕ ਇਸ਼ੂ ਜਿਹੜਾ ਹੈਗਾ ਉਹਦੇ ਤੇ ਵੀ ਮੈਂ ਜ਼ਿਕਰ ਕਰੂੰਗਾ ਉਸ ਬਾਰੇ। ਮੈਂ ਪਿੰਡ ਵਾਲੇ ਮੇਰੇ ਨਾਲ ਵੀ ਸ਼ੁਰੂ 'ਚ ਨਾਰਾਜ਼ ਹੋਏ ਸੀ ਕਿ ਤੂੰ ਸ਼ੁਰੂ 'ਚ ਇਹ ਗੱਲ ਕਿਉਂ ਕਹੀ ਕਿ ਪਿੰਡ ਵਾਲੇ ਇੰਨੀ ਜਲਦੀ ਚੱਕ ਕੇ ਕਿਉਂ ਨਹੀਂ ਲਗਾਏ, ਤੇ ਹੁਣ ਉਹ ਕੱਲ੍ਹ ਇੱਕ ਵੀਡੀਓ ਹੋਰ ਆਈ ਹੈ।
ਹੂੰ ਜੀ
ਪਰ ਸਾਰਿਆਂ ਨੂੰ ਉਹਦੇ ਮਾਤਾ ਪਿਤਾ ਦਾ ਉਹ ਇਮੋਸ਼ਨ ਸਮਝਣਾ ਚਾਹੀਦਾ। ਕੁਝ ਚੀਜ਼ਾਂ ਤਕਲੀਫ ਵੀ ਦਿੰਦੀਆਂ ਕਿ ਲੋਕ ਸਿਰਫ ਫੋਟੋ ਕਰਾਉਣ ਵਾਸਤੇ ਉੱਥੇ ਖੜੇ ਹੈ। ਘਰ ਦੇ ਬਾਹਰ ਇੱਕ ਇੱਕ ਸ਼ਖਸ, ਉਹ ਜਦੋਂ ਅਸੀਂ ਅੰਦਰ ਗਏ ਤੇ ਉਹ ਕਹਿੰਦੇ ਕਿ ਸਾਨੂੰ ਮਿਲਵਾ ਦਿਓ ਜੀ, ਅਸੀਂ ਫੋਟੋ ਕਰਾਉਣੀ ਹੈ। ਤਾਂ ਉਹਨਾਂ ਨੂੰ ਦੁੱਖ ਨੂੰ ਕੰਵਰ ਗਰੇਵਾਲ ਨੇ ਇੱਕ ਦਿਨ ਬਹੁਤ ਸੋਹਣਾ ਸਟੇਜ ਤੇ ਇਹ ਗੱਲ ਬੋਲੀ ਸੀ, ਔਰ ਮੇਰੇ ਖਿਆਲ ਇੱਕ ਦਿਨ ਦਿਲਪ੍ਰੀਤ ਢਿੱਲੋਂ ਨੇ ਵੀ ਇਹ ਗੱਲ ਬੋਲੀ ਸੀ ਥਾਪੀ ਵਾਲੀ, ਕਿ ਤੁਸੀਂ ਥਾਪੀਆਂ ਮਾਰਦੇ ਹੋ, ਥਾਪੀਆਂ ਮਾਰਦੇ ਹੋ ਤੁਸੀਂ, ਅਫਸੋਸ ਹੈ ਇਹ ਕਿਸ ਤਰੀਕੇ ਨਾਲ।
ਜੀ
ਹਾਲਾਂਕਿ ਦਿਲਪ੍ਰੀਤ ਵਾਲਾ ਮੈਂ ਪੂਰਾ ਨਹੀਂ ਦੇਖਿਆ, ਮੈਨੂੰ ਲੱਗਦਾ ਕਿ ਉਹਦਾ ਮਤਲਬ ਇਹੀ ਸੀਗਾ।
ਹੂੰ
ਪਰ ਇਸ ਅਫਸੋ ਜਦੋਂ ਕਿਸੇ ਦੇ ਘਰ ਅਫਸੋਸ ਤੇ ਜਾਂਦੇ ਹੋ ਤਾਂ ਕਿਵੇਂ ਜਾਂਦੇ ਹੋ?
ਹੂੰ
ਉੱਥੇ ਤੁਸੀਂ ਫੋਟੋਆਂ ਕਰਾਉਣ ਜਾ ਰਹੇ ਹੋ, ਬੰਦ ਕਰ ਦਿਓ ਇਹ ਫੋਟੋਆਂ, ਨਾ ਫੋਟੋਆਂ ਕਰਾਓ ਉੱਥੇ।
ਜੀ ਉਹ ਬਾਅਦ ਚੋਂ ਫਿਰ ਉਹੀ ਚੀਜ਼ਾਂ ਸ਼ੁਰੂ ਹੋ ਜਾਂਦੀਆਂ, ਉਹੀ ਸੋਸ਼ਲ ਮੀਡੀਆ ਤੇ ਤੁਸੀਂ ਜਾ ਕੇ ਪਾਉਂਦੇ ਹੋ, ਉੱਥੇ ਦੱਸਦੇ ਫਿਰ।
ਨਹੀਂ ਦੇਖੋ, ਇੱਕ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਤੁਸੀਂ ਜੇ ਕਰਾਉਣੀ ਵੀ ਹੈ ਘੱਟੋ ਘੱਟ ਪੰਜ ਮਿੰਟ ਪਹਿਲਾਂ ਅਫਸੋਸ ਤਾਂ ਕਰ ਲਓ ਬੈਠ ਕੇ, ਹੱਥ ਜੋੜ ਕੇ ਇਹ ਤਾਂ ਕਹਿ ਦਿਓ ਕਿ ਜਵਾਨ ਪੁੱਤ ਦੇ ਜਾਣ ਦਾ ਸਾਨੂੰ ਗਮ ਬਹੁਤ ਹੈ ਜੀ, ਉਹ ਚਲਾ ਗਿਆ।
ਹੂੰ
ਉਹਦੀਆਂ ਦੋ ਗੱਲਾਂ ਹੀ ਕਰ ਲਓ ਔਰ ਪੋਜ਼ਿਟਿਵ ਗੱਲਾਂ ਕਰ ਲਓ, ਉਹਦੀਆਂ ਚੰਗੀਆਂ ਗੱਲਾਂ ਕਰ ਲਓ ਕਿ ਉਹ ਉਸ ਦਰਦ ਨੂੰ ਥੋੜ੍ਹਾ ਜਿਹਾ ਘਟਾ ਸਕਣ, ਉਹ ਉਹ ਇਸ ਮਾਣ ਦੇ ਨਾਲ ਜ਼ਿੰਦਗੀ ਜੀਣ ਕਿ ਅਸੀਂ ਉਸ ਪੁੱਤ ਨੂੰ।
ਹੂੰ
ਰਾਓ ਜੀ, ਇਹ ਵੀ ਇੱਕ ਮਾਣ ਪਰਮਾਤਮਾ ਕਿਸੇ ਕਿਸੇ ਨੂੰ ਦਿੰਦਾ। ਦਸ ਦਸ ਹਜ਼ਾਰ ਬੰਦਾ ਅੱਜ ਸਮਾਧ ਤੇ ਜਿਹੜਾ ਇਕੱਠਾ ਹੋ ਰਿਹਾ, ਇਹ ਮਾਣ ਹੀ ਹੈ ਇਹ।
ਜੀ ਨਹੀਂ ਹੁੰਦਾ, ਆਮ ਬੰਦੇ ਤੇ ਨਹੀਂ ਹੁੰਦਾ, ਬਹੁਤ ਵੱਡੇ ਵੱਡੇ ਬੰਦਿਆਂ ਤੇ।
ਸੋ ਉਹਨਾਂ ਨੂੰ ਉਹਨਾਂ ਨੂੰ ਮੈਂਟਲੀ, ਉਹਨਾਂ ਨੂੰ ਮਾਂ ਪਿਓ ਨੂੰ, ਪਰ ਮੈਂ ਕਹਿੰਦਾ ਮਾਤਾ ਵੀ ਧੰਨ ਹੈ। ਮੈਂ ਮਤਲਬ ਮੈਂ ਅੰਕਲ ਨੂੰ ਤਾਂ ਕਿੰਨੇ ਵਾਰੀ ਮਿਲਿਆ ਸੀ, ਮਾਤਾ ਨਾਲ ਬਹੁਤੀ ਇੰਟਰੈਕਸ਼ਨ ਕਦੇ ਨਹੀਂ ਹੋਈ ਸੀ।
ਹੂੰ
ਮੈਂ ਇਹ ਗੱਲ ਕਹੀ ਸੀ ਇੱਕ ਵਾਰੀ ਕਿ ਸਿੱਧੂ ਇਸੇ ਪਿਓ ਦਾ ਪੁੱਤ ਹੋ ਸਕਦਾ ਸੀ ਤੇ ਇਹੀ ਸਿੱਧੂ ਦਾ ਪਿਓ ਹੋ ਸਕਦਾ ਸੀ। ਮੈਂ ਕਹਿੰਦਾ ਦੁੱਗਣੇ ਪੱਧਰ ਦੇ ਉੱਤੇ ਕਿ ਸਿੱਧੂ ਦੀ ਮਾਂ ਇਹੀ ਮਾਂ ਹੋ ਸਕਦੀ ਸੀ।
ਹੂੰ
ਬਹੁਤ ਅਵੇਅਰ ਮਾਂ ਹੈ, ਉਹਨਾਂ ਨੂੰ ਇੱਕ ਇੱਕ ਗੱਲ ਦਾ ਪਤਾ ਹੈ, ਕੌਣ ਆਉਂਦਾ ਸੀ, ਕੌਣ ਜਾਂਦਾ ਸੀ, ਕੌਣ ਕੀ ਕਰਦਾ ਸੀਗਾ, ਕੀ ਹੋ ਰਿਹਾ ਸੀ, ਮੇਰੇ ਪੁੱਤ ਨਾਲ ਕਿਹਨੇ ਕੀ ਕੀਤਾ।
ਹੂੰ
ਔਰ ਹੁਣ ਵੀ ਉਹ ਉਸ ਉਸ ਉਹ ਇਨਸਾਫ ਲਈ ਹੁਣ ਹੌਸਲੇ 'ਚ ਨੇ।
ਔਰ ਸਿੱਧੂ
ਪਰ ਇੱਕ ਇੱਕ ਦੁੱਖ ਦੀ ਗੱਲ ਹੈ ਕਿ ਜਦੋਂ ਇਹ ਗੱਲ ਕਹਿੰਦੇ ਨਾ ਕਿ ਇਹ ਮੌਤ ਸਾਡਾ ਪੁੱਤ ਡਿਜ਼ਰਵ ਨਹੀਂ ਕਰਦਾ, ਵਾਕਈ ਤੁਸੀਂ ਜਿਸ ਬਰੂਟੈਲਿਟੀ ਦੇ ਨਾਲ ਮਾਰਿਆ ਗਿਆ, ਜਿਸ ਤਰੀਕੇ ਨਾਲ ਮਾਰਿਆ ਗਿਆ, ਉਹ ਦੁਖਦਾਈ ਹੈ।
ਜੀ।